ਅੱਜ ਪੂਰੇ ਵਿਸ਼ਵ ਭਰ ਦੇ ਵਿੱਚ ਭਗਵਾਨ ਸ੍ਰੀ ਕ੍ਰਿਸ਼ਨ ਜਨਮ ਅਸ਼ਟਮੀ ਦਾ ਪਾਵਨ ਤੇ ਹਰਮਨਾਇਆ ਜਾ ਰਿਹਾ ਹੈ ਜੈਸ ਨੂੰ ਲੈ ਕੇ ਅੱਜ ਹਰ ਭਗਤ ਜਨਾਂ ਦੇ ਵੱਲੋਂ ਅਨੇਕਾਂ ਤਰ੍ਹਾਂ ਦੀਆਂ ਸੇਵਾਵਾਂ ਅਨੁਭਾਈਆਂ ਜਾ ਰਹੀਆਂ ਹਨ ਇਸੇ ਤਰ੍ਹਾਂ ਅੱਜ ਭਗਵਾਨ ਸ੍ਰੀ ਕ੍ਰਿਸ਼ਨ ਜਨਮ ਅਸ਼ਟਮੀ ਦੇ ਮੌਕੇ ਤੇ ਅਮਨਪੁਰ ਪੁਆਇੰਟ ਦੇ ਸਮਾਜ ਸੇਵੀ ਅਮਨ ਪਨੇਸਰ ਅਤੇ ਸਥੂਵੜ ਵਾਸੀਆਂ ਦੇ ਸਹਿਯੋਗ ਨਾਲ ਰੇਲਵੇ ਰੋਡ ਸਾਨੇਵਾਲ ਤੇ ਲੰਗਰ ਲਗਾਇਆ ਗਿਆ ਇਸ ਮੌਕੇ ਤੇ ਕੀ ਕੀ ਗੱਲਬਾਤ ਆਓ ਦੇਖਦੇ ਹਾਂ ਸਸ਼ੀਗੋਸਤੋ ਮੈਂ ਤੁਹਾਡਾ ਆਪਣਾ ਰਿਪੋਰਟਰ ਸੋਰਨਜੀਤ ਸਿੰਘ ਅੱਜ ਪੂਰੇ ਹੀ ਦੇਸ਼ ਦੇ ਵਿੱਚ ਜਿੱਥੇ ਕਿ ਸ੍ਰੀ ਕ੍ਰਿਸ਼ਨ ਜਨਮਸ਼ਟਮੀ ਮਨਾਈ ਜਾ ਰਹੀ ਹੈ ਉੱਥੇ ਹੀ ਅੱਜ ਰੇਲਵੇ ਰੋਡ ਤੇ ਅਮਨ ਖਾਸਪੁਰ ਦੇ ਵੱਲੋਂ ਜਿਹੜਾ ਕਿ ਅਚਲੰਗ ਲਗਾਇਆ ਗਿਆ ਸਾਡੇ ਵਿੱਚ ਕਰਮਜੂਤ ਨੇ ਸਤਿ ਸ੍ਰੀ ਅਕਾਲ ਸਸ਼ੀਗੋਸਤੋ ਕਿਹਨਾਂ ਤੋਂ ਅੱਜ ਬਲੋ ਤੋਂ ਸਾਰੇ ਦੇਸ਼ ਵਿਦੇਸ਼ ਦੇ ਵਿੱਚ ਸਾਰੇ ਹੀ ਸ੍ਰੋਤਿਆਂ ਨੂੰ ਸਾਰੇ ਹੀ ਸੰਗਤ ਨੂੰ ਅੱਜ ਜਨਮਸ਼ਟਮੀ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ ਤੇ ਪਰਮਾਤਮਾ ਭਗਵਾਨ ਕ੍ਰਿਸ਼ਨ ਜੀ ਸਾਰਿਆਂ ਦੇ ਸਿਰ ਤੇ ਮਿਹਰਾ ਭਰਿਆ ਹੱਥ ਰੱਖਣ ਫੋਟੋ ਜਿਹੜਾ ਪ੍ਰਾਲਾ ਕੀਤਾ ਗਿਆ ਜੀ ਲੰਗਰ ਲਗਾਏ ਗਿਆ ਆ ਜੀ ਅ ਅਸੀਂ ਕੌਣ ਆ ਜੀ ਲੰਗਰ ਲਾਉਣ ਵਾਲੇ ਇਹ ਤਾਂ ਪਰਮਾਤਮਾ ਨੇ ਸਾਨੂੰ ਇੰਨੀ ਕਿ ਸੌਜੀ ਦਿੱਤੀ ਆ ਤੇ ਅੱਜ ਉਹ ਲੰਗਰ ਲੱਗ ਰਿਹਾ ਜੀ ਸਾਰੇ ਹੀ ਸੰਗਤ ਦਾ ਹੀ ਲੰਗਰ ਆ ਤੇ ਸੰਗਤ ਦੇ ਲਈ ਬਣਿਆ ਜੀ ਪੂਰੇ ਇਲਾਕਾ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਹੀ ਇਹ ਸਾਰਾ ਪ੍ਰਾਲਾ ਹੋਈ ਜਾਂਦਾ ਜੀ ਕਿੰਨੇ ਸਮੇਂ ਤੋਂ ਜਿਹੜਾ ਪਿਛਲੇ 5-6 ਸਾਲਾਂ ਦੇ ਵਿੱਚੋਂ ਜੀ ਲਗਾਤਾਰ ਹੀ ਇਹ ਪ੍ਰਾਲੇ ਨਿਰੰਤਰ ਜਾਰੀ ਨੇ ਲੰਗਰ ਸੇਵਾਵਾਂ ਦੇ ਸੋ ਗੁਰੂ ਮਹਾਰਾਜ ਦੀ ਕਿਰਪਾ ਸਦਕਾ ਸਾਰਾ ਕੁਝ ਹੋ ਰਿਹਾ ਜੀ ਜਿਹੜੇ ਸਮਾਗਮ ਹਿਤਾਂ ਤੇ ਆ ਰਹੇ ਹੁੰਦੇ ਆ ਜਿੱਦਾਂ ਪਿੱਛੇ ਸ਼ਿਵਰਾਤਰੀ ਸੀਗੀ ਸ਼ੁਰੂਆਤਰੀ ਟਾਈਮ ਵੀ ਲੱਗਿਆ ਸੀਗਾ ਜੀ ਉਹ ਤੋਂ ਬਾਅਦ ਗੁਰਪੁਰਬ ਦੇ ਮੌਕੇ ਵੀ ਲੱਗਦੇ ਆ ਜੀ ਬਾਕੀ ਹੋਰ ਵੀ ਜਦੋਂ ਕੋਈ ਜਿਵੇਂ ਪਹਿਲਾਂ ਕਰੋਨਾ ਕਾਲ ਸੀਗਾ ਉਦੋਂ ਵੀ ਸੇਵਾ ਦੇ ਵਿੱਚ ਅਸੀਂ जुटे ਹੋਏ ਸੀਗੇ ਤੇ ਸਾਰੀ ਸੰਗਤ ਦੀ ਸੇਵਾ ਜੀ ਸੰਗਤ ਕਰਾਈ ਜਾਂਦੀ ਹੈ ਗੁਰੂ ਮਹਾਰਾਜ ਦੀ ਕਿਰਪਾ ਸਦਕਾ ਅੱਜ ਸਮੇਂ ਤੋਂ ਸਮਾਜ ਵਿੱਚ ਤੇ ਅਸੀਂ ਕਾਫੀ ਦੁਆਵਾਂ ਮਾਰ ਪ੍ਰਚਾਰ ਰਹੇ ਹਾਂ ਕਾਫੀ ਸਮਾਗਮ ਜਿਹੜੇ ਨਵਾਂ ਆ ਰਹੇ ਹਾਂ ਮਤਲਬ ਕਿਸ ਤਰ੍ਹਾਂ ਦੇਖਦੇ ਹੋ ਚੀਜ਼ ਲੈ ਕੇ ਅਸੀਂ ਸਮੇ ਅਸੀਂ ਕੌਣ ਆ ਜੀ ਸਵਾਵਾ ਕਰਨ ਵਾਲੇ ਅਸੀਂ ਕੌਣ ਆ ਤੇ ਸਾਰਾ ਕੁਝ ਪ੍ਰਮਾਤਮਾ ਦੀ ਕਿਰਪਾ ਨਾਲ ਸੰਗਤ ਦੇ ਸਹਿਯੋਗ ਦੇ ਨਾਲ ਸੰਗਤ ਵੱਲੋਂ ਹੀ ਹੋ ਰਿਹਾ ਵਾ ਤੇ ਸਾਡਾ ਇਹਦੇ ਵਿੱਚ ਕੋਈ ਯੋਗਦਾਨ ਨਹੀਂ ਜੀ ਇਹ ਤਾਂ ਬਸ ਸਾਨੂੰ ਪ੍ਰਮਾਤਮਾ ਨੇ ਇੱਕ ਮੂਰੀ ਬਣਾਤਾ ਸਾਨੂੰ ਮੂਰੇ ਕਰਕੇ ਜੀ ਪ੍ਰਮਾਤਮਾ ਨੇ ਇਹ ਸਾਨੂੰ ਸੇਵਾ ਦਾ ਮੌਕਾ ਦਿੱਤਾ ਸਾਡੇ ਸਾਰੇ ਸਹਿਯੋਗੀ ਵੀਰ ਨੇ ਸਾਰੇ ਲੋਕ ਨੇ ਜਿੰਨੇ ਵੀ ਸਾਡੇ ਪਤਵੰਤੇ ਸੱਜਣ ਨੇ ਬਾੜ ਨੰਬਰ 8 ਤੋਂ ਬਹੁਤ ਲੋਕ ਨੇ ਜੀ ਜਿਨ੍ਹਾਂ ਨੇ ਸਾਨੂੰ ਇੱਥੇ ਆ ਕੇ ਆਪ ਹੀ ਸੇਵਾ ਕਰ ਰਹੇ ਨੇ ਜੀ ਤੇ ਅਸੀਂ ਕੋਈ ਨਹੀਂ ਹੈਗੇ ਜੀ ਇਹ ਸਾਰਾ ਕੁਝ ਸੰਗਤ ਵੱਲੋਂ ਹੀ ਹੋ ਰਿਹਾ ਹੈ ਮੈਂ ਸਾਰ ਨੂੰ ਇਹੀ ਮੈਸੇਜ ਦੇਣਾ ਚਾਹੁੰਗਾ ਕਿ ਆਪਾਂ ਸਾਰੇ ਜਾਣੇ ਇੱਕ ਧਰਮ ਤੋਂ ਉੱਤੇ ਉੱਠ ਕੇ ਇੱਕ ਆਪਸੀ ਭਾਈਚਾਰੇ ਦੀ ਸਾਂਝ ਨੂੰ ਕਾਇਮ ਰੱਖੀਏ ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਇਦਾਂ ਹੀ ਆਪਣਾ ਪਿਆਰ ਬਰਕਰਾਰ ਰੱਖੀਏ ਜਾਤਾਂ ਪਾਤਾਂ ਤੋਂ ਉੱਤੇ ਉੱਠ ਕੇ ਆਪਾਂ ਸਾਰੇ ਜਾਣੇ ਇੱਕ ਪਲੈਟਫਾਰਮ ਤੇ ਇਕੱਠੇ ਹੋਈਏ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੌਕੇ ਤੇ ਅੰਕ ਲਗਾਏਗਾ ਸਮਾਰਟ 7 ਬਹੁਤ ਵਧੀਆ ਜੀ ਜਨਮਾਸ਼ੀ ਦੀ ਦਾ ਹੈਗਾ ਭਗਵਰਪੁਰ ਤੇ ਮਾਤਾਵਾਂ ਵੱਲੋਂ ਜੋ ਵਾਕਸ਼ਿਸ਼ ਕੀਤੀ ਆ ਉਹਨਾਂ ਦਾ ਅਸੀਂ ਹੱਥ ਪੱਲਾ ਮਾਰ ਲਈਦਾ ਆਪਣਾ ਅੱਜ ਕਿਸ ਤਰ੍ਹਾਂ ਦੇਖ ਨੂੰ ਜਿਵੇਂ ਜੇ ਅਮਨ ਸਾਥੂ ਬੋਲੋ ਵੀ ਜਿਹੜਾ ਕਾਫੀ ਇਹ ਸਮੇਂ ਤੋਂ ਸਮਾਵਾ ਸੰਦਾਰਨੇਸ ਮਾਲ ਦੇ ਵਿੱਚ ਲੈ ਕੇ ਸਾਨਿਆਂ ਦੇ ਵਿੱਚ ਲੈ ਕੇ ਸਾਥ ਤੋਂ ਤੇ ਕਾਫੀ ਲੋਕਾਂ ਦੀ ਆ ਕਿਸੇ ਨਾ ਕਿਸੇ ਰੋਗ ਦੇ ਵਿੱਚ ਸਮਾਵਾ ਵੀ ਕਰ ਰਹੇ ਕਿ ਬਹੁਤ ਵਧੀਆ ਪ੍ਰਾਲਾ ਕਰ ਰਹੇ ਆ ਹੌਨ ਸਿੰਘ ਜੀ ਅਮਨ ਹੂਡਾਲੇ ਸਾਡਾ ਵੀਰਾ ਛੋਟਾ ਤੇ ਹਰੇਕ ਪਰਬ ਦੇ ਉੱਤੇ ਵਧੀਆ ਇਹ ਜਾਨੀ ਆਪਣਾ ਯੋਗਦਾਨ ਪਾਉਂਦੇ ਆ। ਬਹੁਤ ਬਹੁਤ ਧੰਨਵਾਦ। ਇੱਥਾਂ ਦੇ ਇਹ ਨੌਜਵਾਨ ਆ ਇੱਕ ਮੋੜੀ। ਨਹੀਂ ਵਧੀਆ ਜੰਗ ਪੀੜੀ ਜੰਗ ਪੀੜੀ ਨੂੰ ਲੱਗਣਾ ਚਾਹੀਦਾ ਏ ਇਸ ਪਾਸੇ। ਜੀ ਮੈਸੇਜ ਆ ਬਹੁਤ ਕਾਫੀ। ਜੀ ਵਧੀਆ ਵਧੀਆ ਸੇਵਾ ਕਰਦੇ ਆ ਜੀ ਉਹਦੇ ਕਾਣੋਂ ਆਮ ਪਬਲਿਕ ਦੇ ਵਿੱਚ ਵਿਚਾਰ ਜਾਂਦਾ ਤੇ ਬੜੀ ਵਧੀਆ ਭਾਵਨਾ ਜਾਂਦੀ ਏ। ਇਹ ਚੀਜ਼ ਤਿੰਨ ਮੈਸੇਜ ਦੇਣਾ ਚਾਹੁੰਗੇ ਬੱਚਿਆਂ ਨੂੰ ਆ। ਉਹ ਬੱਚਿਆਂ ਨੂੰ ਇਹ ਚੀਜ਼ ਆ ਵੀ ਇਹਦੇ ਵਿੱਚ ਲੰਗਰ ਦੀ ਪ੍ਰਥਾ ਦੇ ਕੇ ਜਿਹੜੀ ਚੀਜ਼ ਆ ਕਿ ਇਹਦੇ ਵਿੱਚ ਸਾਰਾ ਭਾਈਚਾਰਾ ਉਹਦੇ ਕਾਣੋਂ ਸਾਰਾ ਵਧੀਆ ਮਿਲਦੀ ਆ। Uh, and